ਹਾਂਜੀ ਦੋਸਤੋ, ਮਾਰਕ ਕਾਰਨੀ ਇਸ ਸਮੇਂ ਕੈਨੇਡਾ ਦਾ 24ਵਾਂ ਪ੍ਰਧਾਨ ਮੰਤਰੀ ਬਣ ਗਿਆ ਤੇ ਉਹਨੇ ਆਉਂਦਿਆਂ ਸਾਰ ਕਾਰਬਨ ਟੈਕਸ ਮਾਫ ਕਰਕੇ ਤੇ ਟਰੰਪ ਨੂੰ ਵੰਗਾਰ ਕੇ ਕੇਰਾਂ ਤਾਂ ਕੈਨੇਡੀਅਨ ਲੋਕਾਂ ਦੇ ਕਾਲਜੇ ਠੰਡ ਪਾਤੀ। ਫਿਲਹਾਲ ਜ਼ਿਆਦਾਤਰ ਲੋਕ ਆਪਣੀ ਸਹੀ ਚੋਣ ਤੇ ਖੁਸ਼ ਨੇ। ਉਂਝ ਵੀ ਡੈਮੋਕ੍ਰੇਸੀ ਦੇ ਬੁਰਕੇ ਹੇਠ ਛਿਪੇ ਹੋਏ ਤਾਨਾਸ਼ਾਹ ਲਿਬਰਲਾਂ ਨੇ ਕੈਨੇਡਾ 'ਚ ਪਹਿਲਾਂ ਹੀ ਇਹ ਮਾਹੌਲ ਸਿਰਜਤਾ ਸੀ ਕਿ ਟਰੰਪ ਦੇ ਹਮਲੇ ਤੋਂ ਬਚਣ ਲਈ ਕੈਨੇਡੀਅਨ ਲੋਕ ਟੀਮ ਕੈਨੇਡਾ ਦਾ ਸਾਥ ਦੇਣ ਤੇ ਅਵਜਾਨੇ 'ਚ ਜਿਹੜੀ ਟੀਮ ਕੈਨੇਡਾ ਉਹ ਉਹਨਾਂ ਦੀ ਢਾਲ ਬਣੂਗੀ। ਟੀਮ ਕੈਨੇਡਾ ਦੇ ਨਵੇਂ ਕੈਪਟਨ ਨੇ ਕੱਲ੍ਹ ਸਹੁੰ ਚੁੱਕੀ ਆ ਕਿ ਉਹ ਕਿੰਗ ਚਾਰਲਸ ਥਰਡ ਦਾ ਟਰੂ ਸਰਵੈਂਟ ਬਣ ਕੇ ਕੈਨੇਡਾ ਤੇ ਕੈਨੇਡੀਅਨ ਲੋਕਾਂ ਦੀ ਰੱਖਿਆ ਕਰੇਗਾ। ਪਰ ਇਹਨਾਂ ਸਿਆਸੀ ਜੁਮਲਿਆਂ ਅਤੇ ਸ਼ਹਿਦ 'ਚ ਲਿਪਟੇ ਲਫ਼ਜ਼ਾਂ 'ਚੋਂ ਨਿਕਲ ਕੇ ਥੋੜ੍ਹੀ ਹਕੀਕਤ ਵੱਲ ਝਾਤ ਮਾਰਨ ਦੀ ਲੋੜ ਆ। ਇਸ ਸਮੇਂ ਕੈਨੇਡਾ ਤਰ੍ਹਾਂ ਤਰ੍ਹਾਂ ਦੇ ਇਕਨੋਮਿਕ ਤੇ ਪੋਲੀਟੀਕਲ ਮਸਲਿਆਂ 'ਚ ਘਿਰਿਆ ਹੋਇਆ। ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਕੈਨੇਡੀਅਨ ਲੋਕਾਂ ਨੇ ਪਹਿਲਾਂ ਕੋਵਿਡ-19 ਦੀ ਮਾਰ ਝੱਲੀ ਤੇ ਉਹ ਤੋਂ ਬਾਅਦ ਲਗਾਤਾਰ ਬੇਕਾਬੂ ਹੁੰਦੀ ਆ ਰਹੀ ਮਹਿੰਗਾਈ, ਹਾਊਸਿੰਗ ਕ੍ਰਾਈਸਿਸ, ਵੱਧਦੇ ਇੰਟਰਸਟ ਰੇਟ, ਵੱਧਦੀਆਂ ਅਪਰਾਧਿਕ ਘਟਨਾਵਾਂ, ਭਾਰਤ ਨਾਲ ਕੂਟਨੀਤਿਕ ਸੰਬੰਧਾਂ 'ਚ ਖਟਾਸ, ਅਨਪਲੈਨਡ ਪ੍ਰਵਾਸ ਸੰਕਟ, ਇਹ ਸਾਰੀ ਮਾਰ ਵੀ ਜਿਹੜੀ ਹੈਗੀ ਆ ਕੈਨੇਡੀਅਨ ਲੋਕਾਂ ਨੇ ਆਪਦੇ ਪਿੰਡੇ ਤੇ ਝੱਲੀ। ਹੁਣ ਅਮਰੀਕਾ 'ਚ ਟਰੰਪ ਸਰਕਾਰ ਆਉਣ ਨਾਲ ਕੈਨੇਡਾ ਉੱਤੇ ਟੈਰਿਫ ਦੀ ਮਾਰ ਨਾਲ ਜਿਹੜੀ ਵਪਾਰਕ ਜੰਗ ਆ ਉਹਦਾ ਬੋਝ ਵੱਧ ਗਿਆ। ਕੈਨੇਡਾ ਦੀ ਪਹਿਲਾਂ ਹੀ ਕੱਛੂ ਦੀ ਚਾਲ ਚੱਲਦੀ ਆ ਰਹੀ ਜਿਹੜੀ ਇਕਨੋਮੀ ਆ ਉਹਦਾ ਲੱਕ ਹੋਰ ਵੱਧ ਟੁੱਟਣ ਦਾ ਜਿਹੜਾ ਡਰ ਆ ਉਹ ਨਿੱਤ ਦਿਨ ਕੈਨੇਡੀਅਨ ਲੋਕਾਂ ਨੂੰ ਵੱਢ ਵੱਢ ਕੇ ਖਾ ਰਿਹਾ। ਇਸ ਚੌਤਰਫੇ ਸੰਕਟ 'ਚ ਘਿਰੀ ਕੈਨੇਡਾ ਸਰਕਾਰ ਨੇ ਪਿੱਛੇ ਜਿਹੇ ਸਮਾਜ 'ਚ ਜਿਹੜਾ ਹੈਗਾ ਨਸਲੀ ਵਿਤਕਰੇਬਾਜ਼ੀ ਦੇ ਬੀਜ ਬੀਜਦੇ ਹੋਏ ਇਹ ਸਾਰੇ ਸੰਕਟਾਂ ਦਾ, ਜਿਹੜੇ ਵੀ ਆਰਥਿਕ ਤੇ ਸਮਾਜਿਕ ਸੰਕਟ ਖੜ੍ਹੇ ਹੋਏ ਨੇ ਕੈਨੇਡੀਅਨ ਇਕਨੋਮੀ ਦੇ ਅੱਗੇ, ਉਹਨਾਂ ਦਾ ਭਾਂਡਾ ਜਿਹੜਾ ਹੈਗਾ ਪ੍ਰਵਾਸੀਆਂ ਦੇ ਸਿਰ ਭੰਨ ਕੇ ਉਹਨਾਂ ਨੂੰ ਬਲੀ ਦੇ ਬੱਕਰੇ ਬਣਾਇਆ। ਤੇ ਹੁਣ ਜਿਹੜੀਆਂ ਟਰੰਪ ਦੀਆਂ ਸੁਰੱਖਿਆਵਾਦੀ ਨੀਤੀਆਂ ਤੇ ਉਹਦੇ ਤਹਿਤ ਜਿਹੜੇ ਟੈਰਿਫ ਉਹਨੇ ਕੈਨੇਡਾ ਦੇ ਉੱਤੇ ਲਾਉਣ ਦੀ ਗੱਲ ਕੀਤੀ ਆ ਤੇ ਜਿਹੜੀ 51ਵੀਂ ਸਟੇਟ ਬਣਾਉਣ ਦੀਆਂ ਧਮਕੀਆਂ ਦਿੱਤੀਆਂ, ਇਹਦੇ ਬਹਾਨੇ 'ਚ ਕੈਨੇਡੀਅਨ ਸਰਕਾਰ ਨੇ ਦੇਸ਼ ਦੇ ਵਿੱਚ ਰਾਸ਼ਟਰਵਾਦ ਦਾ ਮਸਲਾ ਖੜ੍ਹਾ ਕਰਕੇ ਕੈਨੇਡਾ 'ਚ ਪੈਦਾ ਹੋਏ ਸਾਰੇ ਜਿਹੜੇ ਡੋਮੈਸਟਿਕ ਕ੍ਰਾਈਸਿਸ ਹੈਗੇ ਆ ਉਹਨਾਂ ਤੋਂ ਪੱਲਾ ਆਪਦਾ ਝਾੜਦੇ ਹੋਏ ਲੋਕਾਂ ਦਾ ਧਿਆਨ ਆਪਣੇ ਆਪਣੇ ਦੇਸ਼ ਦੇ ਪੂੰਜੀਪਤੀਆਂ ਦੀ ਰੱਖਿਆ ਲਈ ਦੋਵਾਂ ਦੇਸ਼ਾਂ 'ਚ ਜਿਹੜੀ ਚੱਲ ਰਹੀ ਵਪਾਰਕ ਜੰਗ ਆ ਉਹਦੇ ਵੱਲ ਲਾਤਾ। ਬੁਰੀ ਤਰ੍ਹਾਂ ਘਿਰੇ ਟਰੂਡੋ ਨੇ ਜਿਹੜਾ ਹੈਗਾ ਪਾਰਲੀਮੈਂਟ ਨੂੰ ਸ਼ਟਡਾਊਨ ਕਰਤਾ ਜਾਂ ਐਂ ਕਹਿ ਲਓ ਕਿ ਡੈਮੋਕ੍ਰੇਸੀ ਦਾ ਭੋਗ ਪਾ ਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਅਸਤੀਫਾ ਦੇਤਾ। ਇਹਦੇ ਨਾਲ ਇੱਕ ਤਾਂ ਕੈਨੇਡੀਅਨ ਲੋਕਾਂ ਦੀ ਉਹ ਹਮਦਰਦੀ ਹਾਸਲ ਕਰਨ ਦਾ ਦਾਅ ਖੇਡਿਆ ਉਹਨੇ ਤੇ ਦੂਜਾ ਜਿਹੜਾ ਹੈਗਾ ਪਾਰਲੀਮੈਂਟ ਦੇ ਵਿੱਚ ਜਿਹੜਾ ਵਿਰੋਧੀ ਧਿਰਾਂ ਦੁਆਰਾ ਉਹਦੀ ਆਲੋਚਨਾ ਕੀਤੀ ਜਾਣੀ ਸੀ ਉਹਦੇ ਵੀ ਬੂਹੇ ਬੰਦ ਕਰਤੇ। ਅਮਰੀਕਾ ਨਾਲ ਚੱਲ ਰਹੀ ਟ੍ਰੇਡ ਵਾਰ 'ਚ ਟਰੂਡੋ ਤੇ ਉਹਦੇ ਮੰਤਰੀਆਂ ਵੱਲੋਂ ਕੀਤੀ ਜਾ ਰਹੀ ਟਰੰਪ ਵਿਰੋਧੀ ਬਿਆਨਬਾਜ਼ੀ ਨਾਲ ਇੱਕ ਵਾਰ ਤਾਂ ਜਿਹੜੇ ਟਰੂਡੋ ਦੇ ਗੁਨਾਹ ਨੇ ਉਹਨਾਂ ਦੇ ਉੱਤੇ ਪਰਦਾ ਪੈ ਗਿਆ। ਹੁਣ ਟਰੂਡੋ ਨੇ ਸੰਕਟ 'ਚ ਫਸੇ ਕੈਨੇਡਾ ਦੀ ਲਗਾਮ ਜਿਹੜੀ ਹੈਗੀ ਆ ਉਹ ਮਾਰਕ ਕਾਰਨੀ ਦੇ ਹੱਥ ਫੜਾਤੀ।
ਟਰੰਪ ਦੀ ਆਮਦ ਵਾਂਗ ਪੂਰੇ ਜਿਹੜਾ ਕੈਨੇਡੀਅਨ ਕਾਰਪੋਰੇਟ ਮੀਡੀਆ, ਉਹਨੇ ਮਾਰਕ ਕਾਰਨੀ ਦੀ ਸ਼ਖਸੀਅਤ ਦੇ ਲਗਾਤਾਰ ਸੋਹਲੇ ਜਿਹੜੇ ਹੈਗੇ ਆ ਉਹ ਗਾਉਣੇ ਸ਼ੁਰੂ ਕੀਤੇ ਹੈਗੇ ਆ। ਪੇਸ਼ਕਾਰੀ ਜਾਂ ਐਂ ਕਹਿ ਲਓ ਵੀ ਜਿਹੜੀ ਸਿਆਸੀ ਇਸ਼ਤਿਹਾਰਬਾਜ਼ੀ ਆ ਉਹ ਕੀਤੀ ਜਾ ਰਹੀ ਆ। ਦਿਖਾਇਆ ਇਹ ਜਾ ਰਿਹਾ ਕਿ ਮਾਰਕ ਕਾਰਨੀ ਦੇਖੋ ਜੀ, ਬ੍ਰੈਗਜ਼ਿਟ ਸੰਕਟ ਵੇਲੇ ਬੈਂਕ ਆਫ ਇੰਗਲੈਂਡ the governor ਰਹਿ ਚੁੱਕਾ ਤੇ ਉਹ ਕੈਨੇਡਾ ਦੀ ਸੈਂਟਰਲ ਬੈਂਕ ਦਾ ਵੀ ਗਵਰਨਰ ਰਹਿ ਚੁੱਕਾ। ਇਹ ਤੋਂ ਇਲਾਵਾ ਇਹ ਉਹੀ ਲੋਹ ਪੁਰਸ਼ ਆ ਜਿਹਨੇ ਅਮਰੀਕਾ ਕੈਨੇਡਾ ਦੀ 2008 ਦੇ ਸਬਪ੍ਰਾਈਮ ਸੰਕਟ ਵਿੱਚ ਫਸੀ ਬੇੜੀ ਨੂੰ ਕਿਨਾਰੇ ਲਾਇਆ ਸੀ। ਕੈਨੇਡੀਅਨ ਕਰੰਸੀ ਤੇ ਇਹ ਵੀ ਦੱਸਿਆ ਜਾਂਦਾ ਕਿ ਉਹਦੇ ਸਿਗਨੇਚਰ ਹੁੰਦੇ ਰਹੇ ਆ। UN 'ਚ ਜਿਹੜਾ ਕਲਾਈਮੇਟ ਤੇ ਫਾਈਨਾਂਸ ਸੇਵਾਵਾਂ ਉਹਨੇ ਨਿਭਾਈਆਂ ਹੈਗੀਆਂ, ਉਹ ਉਹਨੇ $1 ਪ੍ਰਤੀ ਸਾਲ ਜਿਹੜਾ ਹੈਗਾ ਉਹਦੇ ਤੇ ਨਿਭਾਉਂਦਾ ਰਿਹਾ। ਇਹਨੂੰ ਵੀ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਇਹ ਤੋਂ ਬਿਨਾਂ ਜਾਣੀ ਦੀ ਉਹਦੇ ਕੋਲੇ ਕੈਨੇਡਾ, ਆਇਰਲੈਂਡ ਤੇ UK ਦੀ ਜਿਹੜੀ ਸਿਟੀਜ਼ਨਸ਼ਿਪ ਆ ਉਹ ਵੀ ਰਹੀ ਆ। ਪੂਰਾ ਜਿਹੜਾ ਭਾਰਤੀ ਭਾਈਚਾਰਾ ਕੈਨੇਡਾ ਦੇ ਵਿੱਚ ਰਹਿੰਦਾ, ਉਹ ਕਾਰਨੀ ਦੀ ਤੁਲਨਾ ਜਿਹੜੀ ਹੈਗੀ ਆ ਕੈਨੇਡਾ ਦੇ ਮਨਮੋਹਨ ਸਿੰਘ ਵਜੋਂ ਕਰ ਰਿਹਾ। ਜੇ ਕਹਿਣਾ ਹੋਵੇ, ਕੁੱਲ ਮਿਲਾ ਕੇ ਮਾਹੌਲ ਇਹ ਸਿਰਜਿਆ ਜਾ ਰਿਹਾ ਕਿ ਮਾਰਕ ਕਾਰਨੀ ਇੱਕ ਪਹੁੰਚਿਆ ਹੋਇਆ ਅਰਥ ਸ਼ਾਸਤਰੀ ਆ, ਜਿਹਦੇ ਸੱਤਾ ਦੀ ਕੁਰਸੀ ਤੇ ਬੈਠਣ ਸਾਰ ਕੈਨੇਡਾ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਤੇ ਕੈਨੇਡੀਅਨ ਇਕਨੋਮੀ ਦਾ ਘੋੜਾ ਫੇਰ ਸਰਪਟ ਦੌੜਨ ਲੱਗ ਜਾਊਗਾ। ਜੇ ਅਸੀਂ ਥੋੜ੍ਹਾ ਧਿਆਨ ਨਾਲ ਦੇਖੀਏ ਕਿ ਵਾਕਈ ਕੈਨੇਡੀਅਨ ਹਾਕਮਾਂ ਨੂੰ ਲੋਕਾਂ ਦੀ ਚਿੰਤਾ, ਕੀ ਹੁਣ ਤੱਕ ਕਾਰਨੀ ਨੇ ਜਿੰਨੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਨੇ, ਕੀ ਉਹ ਵਾਕਈ ਆਮ ਲੋਕਾਂ ਲਈ ਸਨ? ਕੀ ਟੀਮ ਕੈਨੇਡਾ ਜਿਹੜੀ ਹੈਗੀ ਆ ਉਹ ਕਿਤੇ ਕਾਰਪੋਰੇਟ ਕੰਪਨੀ ਤਾਂ ਨਹੀਂ? ਰਾਸ਼ਟਰਵਾਦ ਦੀਆਂ ਥੋੜ੍ਹੀਆਂ ਐਨਕਾਂ ਲਾਹ ਕੇ ਜੇ ਦੇਖੀਏ ਤਾਂ ਤਸਵੀਰ ਥੋੜ੍ਹੀ ਵੱਧ ਸਾਫ਼ ਦੀਂਹਦੀ ਆ। ਇੱਕ ਤਾਂ ਕਾਰਨੀ ਜਿਹੜਾ ਹੈਗਾ ਉਹ ਇੱਕ ਬੈਂਕ ਮੈਨੇਜਰ ਜਾਂ ਇਹ ਕਹਿ ਲਓ ਇੱਕ ਬੈਂਕਰ ਆ, ਜਿਹਨੇ ਜਿਹੜੀਆਂ ਹੁਣ ਤੱਕ ਜਿੰਨੀਆਂ ਵੀ ਸੇਵਾਵਾਂ ਨਿਭਾਈਆਂ ਹੈਗੀਆਂ, ਉਹ ਦੁਨੀਆ ਦੇ ਅਮੀਰ ਬੈਂਕਰਾਂ ਲਈ, ਪੂੰਜੀਪਤੀਆਂ ਲਈ ਜਾਂ ਦੁਨੀਆ ਭਰ ਦੀਆਂ ਜਿਹੜੀਆਂ ਲੋਕ ਵਿਰੋਧੀ ਸਰਕਾਰਾਂ ਨੇ ਉਹਨਾਂ ਦੀ ਸੇਵਾ ਲਈ ਸਨ, ਨਾ ਕਿ ਉਹ ਲੋਕਾਂ ਦੀ ਸੇਵਾ ਲਈ। ਦੂਜਾ ਜਿਹੜਾ 2008 ਦੇ ਸੰਕਟ ਚੋਂ ਨਿਕਲਣ ਲਈ ਜੋ ਉਹਨੇ ਕੀਤਾ, ਜਿਹਦਾ ਪ੍ਰਚਾਰ ਕੀਤਾ ਜਾ ਰਿਹਾ, ਉਹ ਆਮ ਲੋਕਾਂ ਲਈ ਨਹੀਂ ਸੀ, ਬਲਕਿ ਉਸ ਸਮੇਂ ਪੂੰਜੀਵਾਦ ਜਮਾਤ ਜਿਹੜੀ ਪੂਰੀ ਸੰਕਟ 'ਚ ਫਸੀ ਸੀ, ਉਹਨੂੰ ਸੰਕਟ 'ਚੋਂ ਕੱਢਣ ਦੇ ਸਾਰੇ ਯਤਨ, ਜਿੰਨੀ ਕਵਾਇਦ ਉਹਨੇ ਕੀਤੀ ਆ, ਉਹਦੇ ਲਈ ਸੀ। ਇਵੇਂ ਅਸੀਂ ਦੇਖਦੇ ਹਾਂ ਕਿ ਇੱਕ ਅਨਇਲੈਕਟਡ ਮੈਨੇਜਰ ਜਿਹੜਾ ਹੈਗਾ ਉਹ ਹੁਣ ਕੈਨੇਡੀਅਨ ਲੋਕਾਂ ਦਾ ਪ੍ਰਧਾਨ ਮੰਤਰੀ ਆ ਤੇ ਉਹਦੇ ਯਤਨ ਜਿਹੜੇ ਹੈਗੇ ਆ ਉਹ ਕੈਨੇਡੀਅਨ ਪੂੰਜੀਪਤੀਆਂ ਦੀ ਰੱਖਿਆ ਲਈ ਆ ਤੇ ਜਿਹੜੀਆਂ ਉਹਨੇ ਸੇਵਾਵਾਂ ਵੀ ਹੁਣ ਤੱਕ ਨਿਭਾਈਆਂ ਨੇ, ਉਹ ਸਾਰੀਆਂ ਸੇਵਾਵਾਂ ਅਮਰੀਕਾ ਦੀ ਜਿਹੜੀਆਂ ਦੁਨੀਆ ਭਰ ਦੇ ਵਿੱਚ ਨਵ ਉਦਾਰਵਾਦੀ ਨੀਤੀਆਂ ਹੈਗੀਆਂ, ਉਸ ਨਵ ਉਦਾਰਵਾਦੀ ਏਜੰਡੇ ਨੂੰ ਅੱਗੇ ਵਧਾਉਣ ਲਈ ਨਿਭਾਈਆਂ ਹੋਈਆਂ ਸੇਵਾਵਾਂ ਨੇ। ਉਹ ਕਿਤੇ ਵੀ ਇਹ ਨਹੀਂ ਦੀਂਹਦਾ ਵੀ ਉਹਨੇ ਲੋਕਾਂ ਦੇ ਲਈ ਕੋਈ ਇਹੋ ਜਿਹੇ ਯਤਨ ਜਿਹੜੇ ਹੈਗੇ ਆ ਪਿਛਲੇ ਸਮੇਂ 'ਚ ਕੀਤੇ ਆ। ਤੀਜਾ ਜਿਹੜਾ ਕੈਨੇਡੀਅਨ ਲੋਕਾਂ ਨੂੰ ਦਿੱਤੀ ਜਾ ਰਹੀ ਟੈਕਸ ਦੀ ਰਾਹਤ ਆ, ਜਿਹੜਾ ਕਿ ਕਾਰਬਨ ਟੈਕਸ ਦੇ ਵਿੱਚੋਂ ਛੋਟ ਮਿਲੀ ਹੈਗੀ ਆ ਕੈਨੇਡੀਅਨ ਲੋਕਾਂ ਨੂੰ, ਉਹਦੇ ਨਾਲੋਂ ਵੱਧ ਕੇ ਜੇ ਤੁਸੀਂ ਹਕੀਕਤ 'ਚ ਦੇਖੋਗੇ ਤਾਂ ਕਾਰਪੋਰੇਟ ਜਿਹੜੀ ਕਲਾਸ ਆ, ਉਹਨੂੰ ਵੱਧ ਜਿਹੜੇ ਬੇਲ ਆਊਟ ਪੈਕੇਜ ਦਿੱਤੇ ਜਾ ਰਹੇ ਆ। ਇਵੇਂ ਇੱਕ ਇਹ ਗੱਲ ਬੜੀ ਪ੍ਰਚਾਰੀ ਜਾ ਰਹੀ ਹੈ ਕਿ ਅਮਰੀਕੀ ਪ੍ਰੋਡਕਟਾਂ ਦੀ ਥਾਂ ਦੇ ਉੱਤੇ ਤੁਸੀਂ ਬਾਏ ਕੈਨੇਡੀਅਨ ਦਾ ਨਾਅਰਾ ਦਿੱਤਾ ਜਾ ਰਿਹਾ, ਤੇ ਇਹਦਾ ਮਤਲਬ ਵੀ ਇਹ ਹੈਗਾ ਵੀ ਕੈਨੇਡੀਅਨ ਕਾਰਪੋਰੇਟ ਦੇ ਮੁਨਾਫਿਆਂ ਦੇ ਵਿੱਚ ਜਿਹੜਾ ਇਜ਼ਾਫਾ ਕਰਨਾ ਉਹਦਾ ਏਜੰਡਾ ਹੀ ਆ। ਭਲਾ ਵਰਕਿੰਗ ਕਲਾਸ ਨੂੰ ਜਾਂ ਇੱਕ ਆਮ ਬੰਦੇ ਨੂੰ ਇਸ ਗੱਲ ਨਾਲ ਕੋਈ ਕੀ ਫਰਕ ਪੈਂਦਾ ਕਿ ਉਹਨੇ ਅਮਰੀਕੀ ਕਾਰਪੋਰੇਟ ਦੇ ਹੱਥੋਂ ਲੁੱਟ ਕਰਾਉਣੀ ਆ ਜਾਂ ਕੈਨੇਡੀਅਨ ਕਾਰਪੋਰੇਟ ਦੇ ਹੱਥੋਂ? ਉਂਝ ਵੀ ਪਿਛਲੇ ਸਾਲਾਂ ਤੋਂ, ਜਦੋਂ ਤੋਂ ਕੈਨੇਡੀਅਨ ਅਰਥ ਸ਼ਾਸਤਰੀ ਅਰਥ ਵਿਵਸਥਾ ਤੇ ਸੰਕਟ ਦੇ ਜਿਹੜੇ ਬੱਦਲ ਮੰਡਰਾ ਰਹੇ ਆ, ਉਦੋਂ ਤੋਂ ਕਾਰਨੀ ਟਰੂਡੋ ਸਰਕਾਰ 'ਚ ਗੈਰ ਰਸਮੀ ਸਲਾਹਕਾਰ ਵਜੋਂ ਕੰਮ ਕਰਦਾ ਰਿਹਾ। ਤੇ ਉਸ ਸਮੇਂ ਵੀ ਜਾਣੀ ਦੀ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਸੀ ਕੋਵਿਡ-19 ਤੋਂ ਬਾਅਦ, ਤਾਂ ਕੀ ਇਹ ਸਾਨੂੰ ਇਹ ਆਸ ਕਰਨੀ ਚਾਹੀਦੀ ਹੈ ਕਿ ਉਹ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜਾ ਕਾਰਨੀ ਹੈਗਾ ਉਹ ਹਾਲਾਤਾਂ ਦੇ ਹੋਰ ਬਦਤਰ ਹੋਣ ਦੀ ਵੇਟ ਕਰ ਰਿਹਾ ਸੀ, ਜਾਂ ਉਹ ਰੋਗ ਹੋਰ ਵੱਧ ਵਧੇ ਤੇ ਜਿਹਦੇ ਨਾਲ ਉਹ ਆਪਣਾ ਜਿਹੜਾ ਇੱਕ ਕੋਈ ਸੀਕਰੇਟ ਜਾਦੂਮਈ ਨੁਸਖਾ ਉਹਦੇ ਕੋਲੇ ਆ, ਉਹ ਵਰਤ ਕੇ ਸਾਰਿਆਂ ਨੂੰ ਹੈਰਾਨ ਕਰ ਦੂਗਾ? ਇਹ ਸਾਰੀ ਹਾਲਤ। ਖੈਰ, ਜੇ ਅਸੀਂ ਥੋੜ੍ਹਾ ਦੇਖਾਂਗੇ ਵੀ ਜਿਹੜੇ ਜਲਦੀ ਕੈਨੇਡਾ ਜਿਹੜਾ ਹੈਗਾ ਕਾਰਨੀ ਦੇ ਜਾਦੂਮਈ ਕਾਰਨਾਮਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੇਖ ਲਊਗਾ। ਇਹਦੇ ਨਾਲ ਨਾਲ ਹੀ ਦੂਜੇ ਪਾਸੇ ਕੈਨੇਡੀਅਨ ਟਰੰਪ ਕਹੇ ਜਾਂਦੇ ਜਿਹੜਾ ਪੀਅਰ ਪੋਲੀਵਰ ਹੈਗਾ, ਉਹਦੇ ਸਾਰੇ ਦਾਅ ਪੇਚ ਜਿੰਨੇ ਉਹਨੇ ਬਣਾ ਕੇ ਰੱਖੇ ਹੋਏ ਸੀਗੇ ਕਿ ਅਸੀਂ ਮਤਲਬ ਲਿਬਰਲ ਸਰਕਾਰ ਦੇ ਨਾਲੋਂ ਵੱਧ ਉਹਨੂੰ ਐਂ ਲੱਗਦਾ ਸੀਗਾ ਕਿ ਮੈਂ ਮਿਲੀਟੈਂਟ ਹੋ ਕੇ ਸਾਹਮਣੇ ਆਊਂਗਾ, ਉਹ ਸਾਰੇ ਉਹਦੇ ਦਾਅ ਪੇਚ ਜਿਹੜੇ ਹੈਗੇ ਆ ਉਹ ਧਰੇ ਧਰਾਏ ਰਹਿ ਗਏ ਆ। ਤੇ ਜੋ ਜਾਦੂ ਉਹਨੇ ਦਿਖਾਉਣੇ ਸੀ ਉਹ ਪਹਿਲਾਂ ਹੀ ਲਿਬਰਲਾਂ ਨੇ ਦਿਖਾ ਕੇ ਉਹਦਾ ਸ਼ੋਅ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਫਲੋਪ ਕਰਤਾ। ਤੇ ਇਵੇਂ ਜਿਹੜਾ ਲਿਬਰਲਾਂ ਦਾ ਸੋ ਕਾਲਡ ਲੈਫਟਿਸਟ ਭਾਈਵਾਲ ਆ, NDP ਜਿਹੜੀ ਪਾਰਟੀ ਹੈਗੀ ਆ, ਤੇ ਉਹਦੀਆਂ ਸੱਧਰਾਂ ਵੀ ਜਿਹੜੀਆਂ ਲੋਕ ਸੇਵਾ ਕਰਨ ਦੀਆਂ ਸੱਧਰਾਂ ਨੇ ਉਹ ਵੀ ਮਣ 'ਚ ਰਹਿ ਗਈਆਂ। ਇਸ ਸਮੇਂ ਮਹਿੰਗਾਈ ਵਧਣ, ਹਜ਼ਾਰਾਂ ਨੌਕਰੀਆਂ ਦੇ ਖਤਮ ਹੋਣ ਤੇ ਰਿਸੈਸ਼ਨ ਦਾ ਡਰ ਜਿਹੜਾ ਹੈਗਾ ਉਹ ਭੂਤ ਬਣ ਕੇ ਕੈਨੇਡੀਅਨ ਲੋਕਾਂ ਦੇ ਸਿਰ ਤੇ ਮੰਡਰਾ ਰਿਹਾ। ਕੈਨੇਡੀਅਨ ਲੋਕਾਂ ਨੂੰ ਕਾਰਪੋਰੇਟ ਕੰਪਨੀ ਦੇ ਜਿਹੜਾ ਰਾਸ਼ਟਰਵਾਦੀ ਟੀਮ ਕੈਨੇਡਾ ਦਾ ਝਾਂਸਾ ਹੈਗਾ ਦਿੱਤਾ ਬਣਾ ਰਿਹਾ ਲਗਾਤਾਰ, ਉਹਦੇ ਚੋਂ ਬਾਹਰ ਆ ਕੇ ਸਰਮਾਏਦਾਰਾਂ ਦੇ ਮੁਨਾਫੇ ਲਈ ਜਿਹੜੀ ਲੜੀ ਜਾ ਰਹੀ ਆਪਸੀ ਪੂਰੀ ਟਰੇਡ ਵਾਰ ਹੈਗੀ ਆ, ਇਹ ਤੋਂ ਪਾਸੇ ਰਹਿ ਕੇ ਇੱਕ ਆਪਣੀ ਜਿਹੜੀ ਲੋਕ ਪੱਖੀ ਟੀਮ ਬਣਾਉਣ ਦੀ ਜ਼ਰੂਰਤ ਆ, ਜੋ ਹਾਕਮ ਜਮਾਤਾਂ ਦੇ ਜਿਹੜੇ ਹਿੱਤਾਂ ਦੀ ਰੱਖਿਆ ਦੇ ਨਾਲੋਂ ਵੱਧ ਕੇ ਅਸਲ ਅਰਥਾਂ ਦੇ ਵਿੱਚ ਲੋਕ ਹਿੱਤਾਂ ਦੀ ਰੱਖਿਆ ਕਰ ਸਕਦੀ ਹੋਵੇ। ਉਹ ਜੋ ਸੁਪਨੇ ਸਾਰੇ ਕਾਰਨੀ ਵੱਲੋਂ ਦਿਖਾਏ ਜਾ ਰਹੇ ਆ, ਉਹ ਕਿੰਨੇ ਕੁ ਹਕੀਕਤ ਦੇ ਵਿੱਚ ਲਾਗੂ ਹੋਣਗੇ ਉਹ ਆਉਣ ਵਾਲੇ ਸਮੇਂ 'ਚ ਵੱਧ ਪਤਾ ਲੱਗੂਗਾ। ਪਰ ਹੁਣ ਤੱਕ ਦਾ ਜੇ ਅਸੀਂ ਸਾਰਾ ਉਹਦਾ ਦੇਖੀਏ ਕਿ ਜਿੰਨੀਆਂ ਵੀ ਸੇਵਾਵਾਂ ਉਹਨੇ ਨਿਭਾਈਆਂ, ਉਹਦੇ ਵਿੱਚੋਂ ਕੋਈ ਵੀ ਜਿਹੜੀ ਸੇਵਾ ਹੈਗੀ ਆ ਉਹ ਆਮ ਲੋਕਾਂ ਦੇ ਹੱਕ 'ਚ ਨਹੀਂ ਸੀ, ਉਹ ਕਾਰਪੋਰੇਟ ਕਲਾਸ ਦੀ ਸੇਵਾ ਲਈ ਸੀ।